ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਪਹੁੰਚੇ ਭੁੱਚੋ ਬਠਿੰਡਾ, ਭੁੱਚੋ ਬਠਿੰਡਾ, ਜੋ ਕਿ ਨਾਨਕਸਰ ਗੁਰਦੁਆਰਾ ਬਣਿਆ ਹੈ। ਬਹੁਤ ਹੀ ਪਵਿੱਤਰ ਜਗ੍ਹਾ ਹੈ। ਆਪ ਵੀ ਆਓ ਤੇ ਦਰਸ਼ਨ ਕਰੋ। ਇਹ ਗੁਰਦੁਆਰਾ ਭੁੱਚੋ ਸਾਹਿਬ ਹੈ, ਜੋ ਕਿ ਬਾਬਾ ਸੁਖਦੇਵ ਸਿੰਘ ਜੀ ਦੀ ਸੇਵਾ ਚੱਲ ਰਹੀ ਹੈ। ਆਪ ਸਭ ਜੀ ਨੂੰ ਪਤਾ ਹੋਊਗਾ, ਬਾਬਾ ਸੁਖਦੇਵ ਸਿੰਘ ਜੀ ਭੁੱਚੋ ਮੰਡੀ ਵਾਲੇ, ਜੋ ਕਿ ਉਹਨਾਂ ਦੀ ਸੇਵਾ ਚੱਲ ਰਹੀ ਹੈ। ਆਪ ਦਰਸ਼ਨ ਕਰੋ। ਇਹ ਗੁਰਦੁਆਰਾ ਭੁੱਚੋ ਸਾਹਿਬ ਹੈ। ਆਪ ਦਰਸ਼ਨ ਕਰ ਸਕਦੇ ਹੋ, ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਭੁੱਚੋ ਸਾਹਿਬ ਹੈ, ਆਪ ਦਰਸ਼ਨ ਕਰੋ। ਇਹ ਗੁਰਦੁਆਰਾ ਭੁੱਚੋ ਸਾਹਿਬ ਹੈ, ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ। ਇਹ ਗੁਰਦੁਆਰਾ ਭੁੱਚੋ ਸਾਹਿਬ ਹੈ, ਆਪ ਦਰਸ਼ਨ ਕਰੋ ਜੀ। ਇਹ ਗੁਰਦੁਆਰਾ ਭੁੱਚੋ ਸਾਹਿਬ ਹੈ। ਆਪ ਵੀ ਕਦੇ ਆਓ ਤੇ ਜ਼ਰੂਰ ਦਰਸ਼ਨ ਕਰੋ। ਆਪ ਵੀ ਕਦੇ ਆਓ ਤੇ ਦਰਸ਼ਨ ਕਰੋ। ਇਹ ਗੁਰਦੁਆਰਾ ਭੁੱਚੋ ਸਾਹਿਬ ਹੈ। ਇਹ ਗੁਰਦੁਆਰਾ ਭੁੱਚੋ ਸਾਹਿਬ ਹੈ।
ਉਹ ਨਹੀਂ ਬਈ ਹੋਇਆ।
ਇਹ ਗੁਰਦੁਆਰਾ ਭੁੱਚੋ ਸਾਹਿਬ ਹੈ। ਇਹ ਸਰਾਂ ਹੈ। ਇੱਧਰ ਰਹਿਣ ਵਾਸਤੇ ਕਮਰੇ ਬਹੁਤ ਵਧੀਆ ਮਿਲਦੇ ਹਨ। ਇਹ ਸਰਾਂ ਹੈ ਰਹਿਣ ਵਾਸਤੇ। ਧੰਨ ਧੰਨ ਬਾਬਾ ਖੇਮ ਸਿੰਘ ਜੀ, ਦਿੱਲੀ ਨਿਵਾਸ। ਇਹ ਬਾਬਾ ਜੀ ਦੀ ਗੱਡੀ ਖੜੀ ਹੈ, ਜੋ ਕਿ ਉਹ
ਅਸੀਂ ਨਹੀਂ ਜਾਣਾ ਨਾ ਨਾਲ। ਚਾਲੀ ਦੀਆਂ ਲੀਆਂ ਯਾਰ, ਉਹ ਸਾਲੇ ਚਾਲੀ ਦੀ ਲੱਸੀ ਆਊ। ਆਲੀ ਦੁਕਾਨ ਤੋਂ ਮਿਲ ਜਾਂਦੀ ਹੈ ਦੂਜੀ।
ਇਹ ਸਾਰਾ ਹੀ ਜੋ ਕਿ ਰਾਜੇ ਮਹਾਰਾਜਿਆਂ ਦੇ ਟਾਈਮ ਤੇ ਬਣੀਆਂ ਹੁੰਦੀਆਂ ਸੀ ਇਮਾਰਤਾਂ, ਇਹ ਸਾਰੀਆਂ ਐਸੇ ਹੀ ਇੱਦਾਂ ਹੀ ਲਾਲ ਇੱਟ ਦੀ ਸਾਰੀ ਬਣੀ ਹੋਈ ਹੈ। ਆਪ ਦਰਸ਼ਨ ਕਰੋ, ਸਾਰੇ ਪਾਸੇ ਲਾਲ ਇੱਟ ਹੀ ਲੱਗੀ ਹੋਈ ਹੈ। ਆਪ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।